ਕਤੋਂ ਫੋਟੋ ਕਰਕੇ ਫੇਰ ਆ ਜੀ ਮੈਂ ਮੈਂ ਧੰਨਵਾਦੀ ਆ ਸ਼੍ਰੀ ਦਰਿੰਦਰ ਮੋਦੀ ਜੀ ਦਾ ਜਿਹੜੇ ਸਾਡੇ ਦੇ ਭਾਰਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਆ ਭਾਜੀ ਨਾ ਹਮੇਸ਼ਾ ਜੀ ਦਾ ਜਿਹੜੇ ਸਾਡੇ ਹੋਮ ਮਿਸਟਰ ਨੇ ਭਾਰਤ ਦੇ ਜੇਪੀ ਨੱਡਾ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼ੂਰੇ ਸ਼ਰਮਾ ਜੀ ਦਾ ਤੇ ਸਮੂਚੀ ਸਕੱਟਨ ਦਾ ਸਕੱਟਨ ਮੰਤਰੀ ਦਾ ਸਮੂਚੀ ਸਕੱਟਨ ਦਾ ਸਮੂਚੀ ਵੀਰਾਂ ਦਾ ਹਾਈ ਕਮਾਂਡ ਦਾ ਮੈਂ ਤਹਿ ਦਿਲ ਤੋਂ ਅਜਿਨਾਪਰੇ ਤੋਂ ਆਪਣੇ ਪਰਿਵਾਰ ਨੂੰ ਅਜਿਨਾਰੇ ਹਲਕੇ ਨੂੰ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣ ਨਾਲ ਜਿਹੜੇ ਬਾਰਡਰ ਦੇ ਪਛੜੇ ਇਲਾਕੇ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ ਪ੍ਰਮਾਤਮਾ ਸਾਨੂੰ ਇਸ ਵਰਤ ਬਖਸ਼ੇ ਬਲ ਬਖਸ਼ੇ ਸਮੂਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ ਮੈਨੂੰ ਇਹ ਕੋਈ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ ਡਿਸਪਲਿਨਡ ਪਾਰਟੀ ਹੈ ਇੱਥੇ ਕੋਈ ਪਰਿਵਾਰਵਾਦ ਨਹੀਂ ਆ ਇੱਥੇ ਕੋਈ ਹੰਕਾਰਵਾਦ ਨਹੀਂ ਆ ਕੋਈ ਡਿਕਟੇਟਰਸ਼ਿਪ ਨਹੀਂ ਆ ਜੋ ਪਾਰਟੀ ਦਾ ਡਿਸਪਲਿਨ ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਜਲਦੀ ਸਰਬਸੰਪਤੀ ਜਿਹੜੀ ਉਹ ਬਾਅਦ ਚ ਹੋਈ ਆ ਤੇ ਮੈਂ ਧੰਨਵਾਦੀ ਆ ਆਪਣੇ ਸਭੁੱਚੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਕਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਤਾ ਸੀ ਅਈ ਨਾਲ ਆ ਦੇ ਟਾਰੀ ਦੀ ਸੇਵਾ ਮਿਲੀ ਹੈ ਤੁਹਾਨੂੰ ਨਵੇਂ ਨਵੇਂ ਜਿਹੜਾ ਬਣਿਆ ਆ ਲੋਕਾਂ ਨੂੰ ਅਪੀਲ ਕਰਾਂਗਾ ਜੇ ਨਸ਼ੇ ਬੰਦ ਕਰਾਉਣੇ ਆ ਜੇ ਗੁੰਡਾਗਰਦੀਆ ਬੰਦ ਕਰਾਉਣੀ ਆ ਜੇ ਜੇ ਫਰੋਤੀਆਂ ਬੰਦ ਕਰਾਉਣੀ ਆ ਜੇ ਜੇ ਪੰਜਾਬ ਨੂੰ ਮੁੜ ਲੀਏ ਤੇ ਲਿਜਾਉਣਾ ਭਾਵੇਂ ਕਿਸਾਨੀ ਆ ਭਾਵੇਂ ਐਸੀ ਵਰਗੇ ਭਾਵੇਂ ਨੌਜਵਾਨ ਵੀਰ ਆ ਜੋ ਪੰਜਾਬ ਦੀ ਲਾਅ ਐਂਡ ਲਾਅ ਐਂਡ ਆਰਡਰ ਦੀ ਬੇੜਾ ਘਰਕ ਹੋਇਆ ਪਿਆ ਸਰਕਾਰ ਨੇ ਕੀਤਾ ਬਿਆਹ ਜੇ ਪੰਜਾਬ ਨੂੰ 7.4 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਹੈ ਤੇ ਸਿਰਫ ਡਬਲ ਇੰਜਨ ਦੀ ਸਰਕਾਰ ਜੰਦਰ ਮੋਦੀ ਜੀ ਦੇ ਅਗਵਾਈ 'ਚ ਸੇ ਸੂਬੇ ਦੀ ਸਰਕਾਰ ਬਣਾਓ ਹਰ ਚੀਜ਼ ਖੁਸ਼ਹਾਲ ਹੋ ਜੂਗੀ ਪਰ ਇਹ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ ਕਿ ਤੁਹਾਡੀ ਬੋਰਡ ਨੇ ਤੁਹਾਡੀ ਸੰਗਠਨ ਦੀ ਬੋਰਡ ਨੇ ਫੈਸਲਾ ਕਰਨਾ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ ਆਪ ਨੂੰ ਵੀ ਦੇ ਕੇ ਵੇਖ ਲਿਆ ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ ਜਾਈ ਹੈ ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜੁਰ ਦੇ ਕੇ ਵੇਖਿਓ ਜੇ ਜੇ ਯੂਪੀ ਸੁਧਰ ਸਕਦਾ ਆ ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ ਜੇ ਰਾਜਸਥਾਨ ਕਿਸਾਨੀ ਤੌਰ ਤੇ ਉੱਪਰ ਆ ਸਕਦਾ ਤੇ ਆਪਾਂ ਕਿਉਂ ਪਛੜੇ ਰਹਿ ਗਏ ਇਹ ਸਿਰ ਤੁਹਾਡੀ ਵੋਟ ਦੇ ਫੈਸਲਾ ਕਰਨਾ ਜੇ ਸਵਾਏ ਇਹ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਨੇ ਦੇ ਭਾਵੇਂ ਆਪ ਵਾਲੇ ਦੇ ਸਵਾਏ ਇੱਕ ਦੂਜੇ ਦੇ ਦੂਸ਼ਣ ਬਾਜੀ ਦੋ ਇਹ ਕੁਛ ਨਹੀਂ ਜੇ ਕਰਦੇ ਤਾਂ ਤੈਣੇ ਮੈਣੇ ਜਿ ਤਰ੍ਹਾਂ ਕਰਾਂ ਸ਼੍ਰਿੱਕੇ ਬਾਜੀ ਹੁੰਦੀ ਨੇ ਸ਼੍ਰਿੱਕੇ ਫਾਈ ਜੀ ਦੀ ਪੰਜਾਬੀ ਦਾ ਸ਼ਬਦ ਆ ਸੁਵਾਏ ਇਹ ਇੱਕ ਦੂਜੇ ਦੇ ਤਿਹਨੇ ਮੈਨੇ ਤੂੰ ਆ ਕੀਤਾ ਮੈਂ ਆ ਕੀਤਾ ਥਾਣਾ ਇਹ ਢਿੰਗੜਾ ਏ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ ਮੈਂ ਬੇਦੀ ਕਰਦਾ ਦੋਵੇਂ ਹੱਥ ਜੋੜ ਕੇ ਜੇ ਮੈਨੂੰ ਮੁੱਖ ਸੇਵਾ ਦਾ ਇਸ ਦਿਹਾਤੀ ਦਾ ਕਿਲੇ ਦਾ ਬਣਾਇਆ ਆ ਕਿ ਮੈਂ ਹਰ ਵੋਟਰ ਕੋ ਹਰ ਸਪੋਰਟਰ ਕੋ ਆਸ ਰੱਖਦਾ ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਸਾਥ ਦੋ ਆਉਣ ਵਾਲੇ ਸਮੇਂ ਚ ਆਪਾਂ ਭਾਰਤੀ ਜਨਤਾ ਬਈ ਸੁਧਾਰ ਬਣਾਉਣੀ ਹੈ। ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗ੍ਰੋਥ ਕਰਦੀ ਹੈ ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਹੈ ਕਿ ਕੀ ਕਰੋਗੇ ਤਾਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਕੋ ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਹਾਂ ਉਹਨਾਂ ਨੇ ਸਾਨੂੰ ishwash ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਰਵਾਂਗੇ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਚੰਗੀ ਪੋਜ਼ਿਟਿਵਲੀ ਗੱਲ ਕੀਤੀ ਜਿਹਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਇਹ ਸੇਵਾ ਦਾ ਔਖਾ ਦਿੱਤਾ ਹੈ ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ ਹੁਣ ਵੀ ਦਿੱਤੀ ਆ ਪੰਜਾਬ ਮੈਂ ਤੇ ਇੱਕ ਬੇਨਤੀ ਕਰਦਾ ਉਹਨਾਂ ਦੇ ਆਸ ਉਹ ਤਾਂ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ ਪਰ ਇੱਥੇ ਆਪਣਾ ਵੀ ਕੋਈ ਫਰਜ਼ ਬੰਦਦਾ ਨਾ ਜੀ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਲੈਂਡ ਪੁਲ ਜਿਹੜੀ ਚੱਲਦੀ ਪਈ ਆ ਪੰਜਾਬ ਦੇ ਵਿੱਚ ਤੇ ਫਾਮਾ ਦੇ ਉੱਪਰ ਅਸੀਂ ਇਹ ਅਸੀਂ ਸਾਡੀ ਪਾਰਟੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਜਿੱਥੇ ਵੀ ਸਾਨੂੰ ਜ਼ਿੰਮੇਦਾਰਾ ਨਾ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਖੜੋਣਾ ਪਿਆ ਡਟ ਕੇ ਹੀ ਉਹਦੇ ਨਾਲ ਪੈਰਾ ਦਵਾਂਗੇ 2027 ਦੇ ਵਿੱਚ ਆ ਚਾਲੀ ਦਲ ਨਾਲ ਜੱਜ ਜੋੜ ਹੋਣ ਦੀ ਭਾਵਨਾ ਹੈ ਜੋ ਸਾਡੀ ਹਾਈ ਕਮਾਂਡ ਕਰੂਗੀ ਅਹੀਂ ਉੱਤੇ ਪੈਰਾ ਧਾਵਾਂਗੇ ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ ਇਹ ਨਾ ਮੇਰੇ ਵੱਸ ਨਾ ਤੇਰੇ ਵੱਸ ਇਹ ਉੱਪਰ ਵਾਲੇ ਦੇ ਵੱਸ ਇਹ ਉੱਪਰ ਜਿਹੜੀ ਸਾਡੀ ਹਾਈ ਕਮਾਂਡ ਆ ਇਹ ਫਿਰ ਪਾਰਟੀਆਂ ਦੇ ਫੈਸਲੇ ਹੋਣੇ ਆ ਪਾਰਟੀ ਜੋ ਉਹ ਫੈਸਲਾ ਕਰੂਗੀ ਅਸੀਂ ਉਹਦੇ ਨਾਲ ਤਿਆਰ ਹੋਵਾਂਗੇ ਜਿਲ੍ਹਾ ਤਿੰਨ ਨਾਲ ਕਿਤੇ ਤੁਹਾਨੂੰ ਜਿਲ੍ਹਾ ਦੋ ਹੀ ਸੈੱਜ ਕਰਦਾ ਇਹਦਾ ਤੁਹਾਨੂੰ ਲੱਗਦਾ ਕਿ ਹੋਰ ਇਹ ਮੈਂ ਕਹਿੰਦਾ ਭਾਵੇਂ ਇੱਕ ਇੱਕ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦੇ ਕੇ ਗਲੀ ਮੁੱਲਾ ਕਰ ਦੋ ਜਿਹੜੀ ਸਾਡੀ ਪਾਰਟੀ ਇਹਦੇ ਪੰਨਾ ਪੰਨੇ ਤੱਕ ਜਾਂਦੀ ਆ ਬਾਕੀ ਸੂਬਿਆਂ 'ਚ ਅਰ ਆਪਾਂ ਨੇ ਕਰੀ ਅਕਾਲੀ ਦਲ ਜੀ ਵੇਖਿਆ ਕਾਂਗਰਸ ਕਹਿੰਦੀ ਪੰਨੇ ਦੀ ਨਹੀਂ ਗਏ ਇਹਨੇ ਫਿਰ ਤਿੰਨ ਜ਼ਿਲ੍ਹੇ ਦੀ ਦਿੱਤਨ ਭਾਵੇਂ ਆਪਦੀ ਬਾਕੀ ਸੂਬਿਆਂ 'ਚ ਵੇਖ ਲਓ ਯੂਪੀ 'ਚ ਗੁਜਰਾਤ 'ਚ ਉਹਦੇ ਬੋਟਰ ਲਿਸਟ ਦਾ ਕਿ ਉਹਨੇ ਵੰਡੇ ਪਏ ਗੁਨੀ ਜੀ ਕਿਸਾਨਾਂ ਨੂੰ ਨਾਲ ਲੈ ਕੇ ਤੁਰੋ ਜੇ ਬੜਾ ਵਿਰੋਧ ਉਨਾਰਿਆ ਬੀਜੀਪੀ ਦਾ ਪਹਿਲਾਂ ਤੋਂ ਹੀ ਜਿਵੇਂ ਦੇਖਦੇ ਹੋ ਕਿਸਾਨਾਂ ਦਾ ਤੁਸੀਂ ਵੇਖੋ ਜਾਕੜ ਸਾਹਿਬ ਵੀ ਅਸ਼ਵਨੀ ਸ਼ਰਮਾ ਜੀ ਦੇ ਤਰ੍ਹਾਂ ਸਾਡੀ ਹਾਈ ਕਮਾਂਡ ਆ ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ ਆ ਪਰ ਲੈਂਡ ਪੁਲਿੰਗ ਦਾ ਮਸਲਾ ਆ ਸਭ ਤੋਂ ਪਹਿਲਾਂ ਜਾਕੜ ਸਾਹਿਬ ਨੇ ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ ਇਹਦਾ ਸਾਨੂੰ ਫਾਇਦਾ ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ ਇਹ ਕੋਈ ਮਰਦ ਮਰਦ ਜੰਮੜਾ ਹੀ ਮਾਰਦਾ ਉਹਦੀ ਕਿਰਪਾ ਹੋਵੇ ਤੇ ਮਾਰਦਾ ਜੇ ਕਿਸੇ ਦੇ ਪੈਰ ਤੇ ਕੰਡਾ ਕੱਢਿਆਊਗਾ ਤੇ ਗੁਰੂ ਕਿਰਪਾ ਕਰਦਾ ਇਹਦੇ ਗੱਲਾਂ ਬਾਤ ਦੀ ਜੋ ਮਰਜ਼ੀ ਕਰੀ ਜੋ ਗੱਲ ਤੇ ਮੈਂ ਫੇਰ بار-बार ਕਰਦਾ ਇਹ ਗੱਲਾਂ ਨਾ ਢੇਡਣੀ ਭਰਦੇ ਸਵਾ 4 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਥਣਾ ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਇਹ ਗੁੰਡਾਗਰਦੀਆਂ ਬਦਮਾਸ਼ੀਆਂ ਜੋ ਪੰਜਾਬ ਦਾ ਮੋਹਰ ਬਣਿਆ ਪਿਆ ਆ ਆ ਗੈਂਗਸਟਰਦਾਰਾਂ ਅੱਤੂ ਹੀ ਵੇਦੇ ਭਾਈ ਕਿ ਕਿਸੇ ਨੂੰ ਧਮਕੀਆਂ ਦੇ ਕੇ ਮੈਂ ਖੁਦ ਕੋ ਤਾਂ ਸਾਨੂੰ ਧਮਕੀ ਆਉਂਦੀ ਐ ਮੈਂ ਹੱਕਾਂ ਤੋਂ ਭਾਵੇਂ ਆ ਇਹ ਵੀਰੋ ਤੂੰ ਹਰ ਤੈ ਕਰਨਾ ਅਸੀਂ ਮਿਹਨਤ ਕਰ ਲਈਆਂ ਤੁਹਾਡੇ ਹਰ ਦੁੱਖ ਸੋਗ ਚ ਅਸੀਂ ਭਾਈਵਾਲ ਰਹਿਣਾ ਆਪ ਤੋਂ ਪਹਿਲਾਂ ਤਾਂ ਮੈਂ ਆਈ ਕਮਾਂਡ ਦਾ ਧੰਨਵਾਦੀ ਐ ਆਪਾ ਦਿੱਗੰਤਾ ਪਾਰਟੀ ਦਾ ਜਿਨ੍ਹਾਂ ਨੇ ਅੱਜ ਅਮਰਸਾ ਜ਼ਿਲ੍ਹਾ ਵਿਹਾਤ ਮੈਂ ਨਵਜਯੁਗਤ ਪ੍ਰਧਾਨ ਅਮਰਪਾਲ ਸਿੰਘ ਬੌਮੀ ਜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਜੁਗਤ ਕੀਤਾ ਐ ਅਮਰਸਾ ਦੇ ਹਾਸ ਦਾ ਔਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਦੰਨਸਕਤਰ ਜਿਲ੍ਹਾ ਮਸਾデアਦੀ ਜੀ ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਜੈਕਟਪੋ ਮੈਂਬਰ ਬਣਾਇਆ ਹੈ ਬੀਜੇਪੀ ਦਾ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਾਰਟੀ ਜਿੱਦਾਂ ਵੀ ਜਿਹੜੀ ਪ੍ਰਕਾਰ ਦੀ ਵੀ ਪਾਰਟੀ ਦੇ ਸੰਬੰਧ ਚ ਡਿਊਟੀ ਲਗਾਉਗੀ ਮੈਂ ਪੂਰੀ ਤਨਦੇਹੀ ਨਾਲ ਤੇ ਹਰ ਟਾਈਮ ਸਮੇਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੇ ਨਾਲ ਚੱਲਾਂਗੀ ਨਹੀਂ ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜਾਵੇ ਭਾਜਪਾ ਨੂੰ ਸਪੋਰਟ ਨਹੀਂ ਜ਼ਿਆਦਾ ਕੀਤੀ ਜਾਂਦੀ ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਆਉ ਪੈਂਦੀ ਆ ਕਿਵੇਂ ਜਿਹੜੀ ਮਾਰ ਆ ਤੁਸੀਂ ਦੂਰ ਕਰੋਗੇ 2022 ਚ ਜਦੋਂ ਅਟਾਰੀ ਹਲਕੇ ਤੋਂ ਮਾਦੀ ਸ਼੍ਰੀਮਤੀ ਮੇਰੀ ਘਰ ਵਾਲੀ ਪਿੰਮਦੀ ਬਲਿੰਦਰ ਕੌਰ ਇਲੈਕਸ਼ਨ ਲੜਨ ਗਏ ਉਸ ਸਮੇਂ ਬਹੁਤ ਮਾਹੌਲ ਕੁਝ ਨਾਜ਼ਿਕ ਟਾਈਪ ਸੀ لیکن ਅਸੀਂ ਬੜੇ ਜਜ਼ਬੇ ਨਾਲ ਜਦੋਂ ਭਾਜਪਾ ਨੇ ਟਿਕਟ ਦੇ ਕੇ ਨਵਾਜਦਾ ਤਾਂ ਅਸੀਂ ਬੜੇ ਜਜ਼ਬੇ ਨਾਲ ਹਲਕਾ ਕਾਜੀ ਤੋਂ ਇਲੈਕਸ਼ਨ ਲੜੀ ਉਸ ਤੋਂ ਬਾਅਦ ਅਸੀਂ ਵਿਚਲਣਾ ਨਹੀਂ ਛੱਡਿਆ ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਹੈ ਅੱਜ 14000 ਵੋਟ ਅਸੀਂ ਲੈ ਕੇ ਗਏ ਆ ਭਾਜਪਾ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ ਕਾਜੀ ਤੋਂ ਔਰ ਹੋਨੇ ਉਹ ਮਾਹੌਲ ਨਹੀਂ ਆ ਅੱਜ ਦਿਨ ਬਦਲ ਦਿਨ ਬਦਲ ਚੇਂਜ ਹੋ ਰਿਹਾ ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਜਪਾ ਜਨਤਾ ਪਾਰਟੀ ਪੰਜਾਬ ਚ ਆਏਗੀ ਜੇ ਭਾਜਪਾ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਬਣੇਗੀ ਤੇ ਤਾਂ ਜਿਹੜੇ ਲੋਕ ਆ ਦਾ ਪਿੰਡਾਂ ਦਾ ਨਸ਼ਾ ਆ ਖਤਮ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ ਇੰਡਸਟਰੀ ਲੱਗ ਸਕਦੀ ਆ ਪਾਰਤੀ ਜਨਤਾ ਪਾਰਤੀ ਜਿੱਥੇ ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਆ ਉੱਥੇ ਉੱਥੇ ਹੀ ਬਹੁਤ ਜ਼ਿਆਦਾ ਸੁਧਾਰ ਹੋਇਆ ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲਿਆ ਕੰਮਕਾਜ ਮਿਲਿਆ ਇਸ ਕਰਕੇ ਆਉਣ ਵਾਲੀਆਂ ਜਿਹੜੇ 2024 ਦੇ ਚੋਣਾਂ ਆ ਲੋਕਾਂ ਨੇ ਮੰਨ ਬਣਾ ਚੁੱਕੇ ਹੋਇਆ ਲੋਕਾਂ ਨੇ ਮੰਨ ਬਣਾਇਆ ਭਾਵੇਂ ਉਹ ਕਿਸਾਨ ਨੇ ਭਾਵੇਂ ਉਹ ਲੇਬਰ ਤਬਕਾ ਹੈ ਭਾਵੇਂ ਮਜ਼ਦੂਰ ਭਾਈਚਾਰਾ ਭਾਵੇਂ ਅਸੀ ਭਾਈਚਾਰਾ ਸਾਹਮਣੇ ਮੰਨ ਬਣਾ ਲਿਆ ਕਿ 2027 ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਟਾਰੀ ਤੋਂ ਜੀ ਠੀਕ ਹੈ ਸਭ ਤੋਂ ਵੱਡਾ ਜਿਆਦਾ ਮਸਲਾ ਉਥੇ ਕੁੱਲੀਆਂ ਦਾ ਆ ਕਿਉਂਕਿ ਬਾਰਡਰ ਦਾ ਆ ਕਿਉਂਕਿ ਟ੍ਰੇਡ ਬੰਦ ਹੈ ਉਦੋਂ ਨਾਲ ਹਥਿਆਰ ਰਿਆ ਨਸ਼ਿਆਂ ਦਾ ਬੜਾ ਕਾਰੋਬਾਰ ਉਥੇ ਵਧਿਆ ਕਿਵੇਂ ਉਹਨੂੰ ਅਟਾਰੀ ਹਲਕੇ ਨੂੰ ਤੁਸੀਂ ਸੈੱਟ ਕਿਵੇਂ ਕਰੋ ਕਿ ਤੁਸੀਂ ਜਿੱਥੋਂ ਦੇ ਉਮੀਦ ਜਿੱਥੋਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤੇ ਉਸ ਇਲਾਕੇ ਦੇ ਵਿੱਚ ਸਭ ਤੋਂ ਜਿਆਦਾ ਨਸ਼ੇ ਦਾ ਕਾਰੋਬਾਰ ਹੈ ਡਰੋਨਾਂ ਹੀ ਹਥਿਆਰ ਆ ਰਹੇ ਨੇ ਉਹਨੂੰ ਲੈ ਕੇ ਕੀ ਕੇਂਦਰ ਸਰਕਾਰ ਦੀਆਂ ਤਿਆਰੀਆਂ ਨੇ ਬਿਲਕੁਲ ਤੁਸੀਂ ਠੀਕ ਕਹੇ ਜੋ ਸਾਡਾ ਜਿਹੜਾ ਗਵੰਦੀ ਮੁਲਕ ਆ ਉਹ ਹਰ ਦਿਨ ਕੋਈ ਨਾ ਕੋਈ ਨਵੀਂ ਛੇੜਖਾਦੀ ਕਰਦਾ ਹੈ ਉਹ ਜਿਹਦੇ ਕਰਕੇ ਪਿੱਛੇ ਸੰਧੂਰ ਜਿਹੜਾ ਹਮਲਾ ਵੀ ਆਪਾਂ ਜਿਹੜਾ ਸੰਧੂਰ ਦੇ ਤੌਰ ਤੇ ਜਿਹੜਾ ਕੀਟਾ ਹੈ ਪਾਕਿਸਤਾਨ ਦੇ ਨਾਲ ਉਹਦੇ ਉਹਦੇ ਤਹਿਤ ਵੀ ਜਦੋਂ ਇਹ ਸਾਰਾ ਮਾਹੌਲ ਬਣਿਆ ਤੇ ਸਾਡੇ ਦੇਸ਼ ਨੇ ਵੀ ਸਾਨੂੰ ਇਹ ਜਿਹਾ ਆਈਸੀਪੀ ਬੰਦ ਕਰਨੀ ਪਈ ਜਿਹੜਾ ਵਪਾਰ ਬੰਦ ਕਰਨਾ ਪਿਆ ਉਹਦੇ ਨਾਲ ਸਾਡੀ ਬੇਰੁਜ਼ਗਾਰੀ ਦੇ 1400 1450 ਪਰਿਵਾਰ ਆ ਉਥੇ ਉਹ ਹੈਗਾ ਲੇਕਿਨ ਮੈਂ ਇਸ ਸਬੰਧੀ ਦਿੱਲੀ ਆਪਣੀ ਹਾਈ ਕਮੰਡ ਨਾਲ ਗੱਲ ਕੀਤੀ ਹੈ ਕਿ ਇਹ ਜਿਹੜੇ ਪਰਿਵਾਰ ਆ ਬਿਲਕੁਲ ਕੰਮਕਾਜ ਤੋਂ ਵਾਂਝੇ ਹੋ ਗਏ ਇਹਨਾਂ ਦਾ ਜਾਂ ਤੇ ਕੋਈ ਨਾ ਇਹਨਾਂ ਨੂੰ ਕੰਮਕਾਜ ਤੇ ਲਗਾਇਆ ਜਾਵੇ ਜਾਂਨ ਕਿਤੇ ਹੋਰ ਕਿਤੇ ਅਡਜਸਟ ਕੀਤਾ ਜਾਵੇ ਤਾਂ ਕਿ ਉਹਨਾਂ ਨੇ ਘਰ ਦਾ ਰੋਟੀ ਰੋਜੀ ਦਾ ਕੰਮਿਆਦਾਵਾ ਚੱਲ ਸਕੇ ਉਹਦੀ ਮੈਂ ਜਿਹੜੀ ਦਬਾਰ ਬਾਹਰ ਤਿੰਨ ਦੋ ਤਿੰਨ ਵਾਰੀ ਚਿੱਠੀਆਂ ਲੈ ਚੁੱਕਾ ਮੇਰਾ ਖਿਆਲ ਛੋੜੇ ਦੇਣਾ ਸੀ ਆਉਣ ਵਾਲੇ ਦੋ 10 15 ਦਿਨਾਂ ਦੇ ਵਿੱਚ ਜਿਹੜੇ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਅਟਾਜੀ ਉਹ ਜੁੜੀਆਂ ਵਿਚਾਰੀਆਂ ਸਮੱਸਿਆਵਾਂ ਨੇ ਉੱਥੇ ਸਾਡੇ ਬਹੁਤਾ ਐਸੀ ਭਾਈ ਜੜਾ ਚੜਾ ਉੱਥੇ ਵੱਸਦਾ ਉਹਨਾਂ ਦੀ ਬਹੁਤ ਸਮੱਸਿਆ ਆ ਉਹਦਾ ਹਾਲੇ ਜਿਹੜਾ ਬੜਾ ਜਲਦੀ ਤੋਂ ਜਲਦੀ ਕਰਨਾ ਜਾ ਜੀਏ ਪਾਰਟੀ